ਜ਼ਿਲ੍ਹਾ tarntaran ਦੇ ਪਿੰਡ ਬਾਸਰਕੇ ਨਿਵਾਸੀ Chamkaur Singh 26 ਸਾਲਾ ਪੁੱਤਰ ਸਵਰਨ ਸਿੰਘ, ਜੋ Jammu. ਵਿਖੇ ਫੌਜ ਵਿੱਚ ਤਾਇਨਾਤ ਸੀ, ਜਿਸ ਦਾ ਬੀਤੇ ਦਿਨੀ ਦੇਹਾਂਤ ਹੋ ਗਿਆ। ਫੌਜ ਵੱਲੋਂ ਪਰਿਵਾਰਕ ਮੈਂਬਰਾਂ ਨੂੰ ਆਏ ਸਵੇਰੇ ਫੋਨ ਕਾਲ ਰਾਹੀਂ ਚਮਕੌਰ ਦੀ ਮੌਤ ਹੋਣ ਸੰਬੰਧੀ ਸੂਚਨਾ ਦਿੱਤੀ ਗਈ, ਜਿਸ ਤੋਂ ਬਾਅਦ ਘਰ ਵਿੱਚ ਚੀਕ ਚਿਹਾੜਾ ਮਚ ਗਿਆ ਅਤੇ ਪਿੰਡ ਵਿੱਚ ਸੋਗ ਦੀ ਲਹਿਰ ਦੌੜ ਗਈ। ਮ੍ਰਿਤਕ Chamkaur Singh ਦੇ ਚਾਚਾ ਜੋਬਨ ਸਿੰਘ ਨੇ ਦੱਸਿਆ ਕਿ ਕਰੀਬ 4 ਸਾਲ ਪਹਿਲਾਂ ਚਮਕੌਰ ਘਰ ਦੇ ਹਾਲਾਤ ਨੂੰ ਸੁਧਾਰਨ ਲਈ ਫੌਜ ਵਿੱਚ ਭਰਤੀ ਹੋਇਆ ਸੀ, ਜਿਸ ਦਾ ਕਰੀਬ 1.5 ਸਾਲ ਪਹਿਲਾਂ ਹੀ ਲਵਪ੍ਰੀਤ ਕੌਰ ਨਾਲ ਵਿਆਹ ਹੋਇਆ। ਜੋਬਨ ਸਿੰਘ ਨੇ ਦੱਸਿਆ ਕਿ Chamkaur Singh ਦੀ ਮੌਤ ਸੰਬੰਧੀ ਫੌਜ ਦੇ ਅਧਿਕਾਰੀਆਂ ਵੱਲੋਂ ਸਥਿਤੀ ਸਾਫ਼ ਤੌਰ ਤੇ ਸਪਸ਼ਟ ਨਹੀਂ ਕੀਤੀ ਗਈ। ਉਹਨਾਂ ਦੱਸਿਆ ਕਿ Chamkaur Singh ਮਾਪਿਆਂ ਦਾ ਇਕੱਲਾ ਇਕੱਲਾ ਹੀ ਪੁੱਤਰ ਸੀ, ਜੋ ਆਪਣੇ ਪਿੱਛੇ ਇੱਕ ਭੈਣ, ਪਿਤਾ ਸਵਰਨ ਸਿੰਘ, ਮਾਤਾ ਰਣਜੀਤ ਕੌਰ ਅਤੇ ਪਤਨੀ ਨੂੰ ਛੱਡ ਗਿਆ। ਉਹਨਾਂ ਦੱਸਿਆ ਕਿ Chamkaur Singh ਦੀ ਮ੍ਰਿਤਕ ਦੇਹ ਨੂੰ ਫੌਜ ਦੀ ਟੁਕੜੀ ਵੱਲੋਂ ਅੱਜ ਪਿੰਡ ਬਾਸਰਕੇ ਲਿਆਂਦਾ ਗਿਆ, ਜਿਸ ਤੋਂ ਬਾਅਦ ਸਾਰੇ ਹੀ ਪਿੰਡ ਵਿੱਚ ਮਾਤਮ ਦਾ ਮਾਹੌਲ ਸੀ ਅਤੇ Chamkaur Singh ਨੂੰ ਉਸਦੇ ਪਰਿਵਾਰਕ ਮੈਂਬਰਾਂ ਵੱਲੋਂ ਨਰਮ ਅੱਖਾਂ ਨਾਲ ਆਖਰੀ ਵਿਦਾਇਗੀ ਦਿੱਤੀ ਗਈ। ਉਧਰ ਮੌਕੇ ਤੇ ਪਹੁੰਚੇ ਹਲਕਾ ਖੇਮਕਰਨ ਦੇ ਵਿਧਾਇਕ ਸਵਰਨ ਸਿੰਘ ਧੁੰਨ ਨੇ ਪਰਿਵਾਰ ਨਾਲ ਗਹਿਰੇ ਦੁੱਖ ਦਾ ਪ੍ਰਗਟਾਵਾ ਕੀਤਾ।
ਸਰ, ਅੱਜ ਜਿਹੜੇ ਬਾਸਰਕਿਆ ਤੋਂ ਸ਼ਹੀਦ ਹੋਏ Chamkaur Singh ਜੀ, ਕੀ ਕਹਿਣਾ ਚਾਹੁੰਦੇ ਹੋ ਸਰ?
ਚਮਕੌਰ 'ਚ ਜੋ ਸਾਡੇ ਵੱਲੋਂ ਜੋ ਫੌਜ ਦੇ ਰੀਤੀ ਰਿਵਾਜ ਸੇ ਉਹਦਾ ਸੰਸਕਾਰ ਕੀਤਾ ਗਿਆ ਅੱਜ। ਤੇ ਅਸੀਂ ਸਾਡੀ ਜੂਨ ਤੋਂ ਅਸੀਂ ਅੱਜ ਕੋਈ ਗੱਲ ਨਹੀਂ, ਪੈਟਰੋਲ ਚੱਲ ਰਹੀ ਸੀ, ਪੈਟਰੋਲ ਦੇ ਟਾਈਮ ਹੀ ਕੋਈ ਉੱਪਰ ਪੋਲ ਸੇ ਨੀਚੇ ਕੋਈ ਅਰਥ ਆ ਰਿਹਾ ਹੈ, ਅਰਥ ਦੀ ਵਜ੍ਹਾ ਸੇ ਉਹਦੀ ਮੌਤ ਹੋ ਗਈ ਸਰ।
ਸਰ, ਕਿਹੜੀ ਬਟਾਲੀਅਨ ਆਪਣੀ ਜੀ?
ਤੇ 171 ਮੀਡੀਅਮ ਹੈ।
ਤੇ ਕਿਹੜੀ ਜਗ੍ਹਾ ਸਰ?
ਹਾਂਜੀ, ਇਹ Jammu. ਹੈ ਜੀ ਹੁਣ।
ਸਰਕਾਰ, ਜਿਹੜਾ ਸ਼ਹੀਦ ਦਾ ਸੰਸਕਾਰ ਜਿਹੜਾ ਸਰਕਾਰੀ ਸਨਮਾਨ ਨਾਲ ਕੀਤਾ ਗਿਆ ਜੀ,
ਹਾਂਜੀ, ਸਰਕਾਰੀ ਸਮਾਨ ਨਾਲ ਕੀਤਾ ਗਿਆ ਜੀ। ਜੋ ਇਹ ਟੁਕੜੀ ਆਈ ਇੱਥੋਂ ਆਈ ਆਪਣੇ ਖਾਸੇ ਤੋਂ ਆਈ ਸਰ।
ਕਿੱਥੋਂ ਆਈ ਟੁਕੜੀ ਸਰ ਫੌਜ ਦੀ? ਖਾਸਾ।
ਔਰ ਜਿਹੜੇ ਅੱਜ ਬਹੁਤ ਦੁੱਖ ਲੱਗਿਆ, ਸਾਡੇ Chamkaur Singh ਸਾਡਾ ਵੀਰ ਜਿਹੜਾ ਅੱਜ ਸ਼ਹਾਦਤ ਦਾ ਜਾਮ ਪੀ ਗਿਆ, ਔਰ ਜੋ ਇੱਥੇ ਆ ਕੇ ਵੇਖਿਆ ਕਿ ਕੱਲਾ ਕੱਲਾ ਮਾਪਿਆਂ ਦਾ ਪੁੱਤ ਸੀ। ਬਹੁਤ ਵੱਡੀ ਘਾਟ ਜਿਹੜੀ ਅੱਜ ਜਿੱਥੇ ਉਹਨਾਂ ਦੇ ਮਾਂ ਪਿਓ ਨੂੰ ਆਈ ਉਹਨਾਂ ਦੇ ਜਿਹੜੀ ਸ਼ਹਾਦਤ ਦਾ ਜਾਮ ਪੀਣ ਨਾਲ, ਉੱਥੇ ਨਗਰ ਨੂੰ, ਇਲਾਕੇ ਨੂੰ ਔਰ ਜਿਹੜੇ ਸਾਡੀ ਜਿਹੜੀ army ਹੈ ਜਿੱਥੇ ਉਹ ਜਾ ਕੇ ਆਪਣੀ ਡਿਊਟੀ ਨਿਭਾਉਂਦੇ ਸੀ, ਅੱਜ ਮੈਂ ਸਮਝਦਾ ਉਹਨਾਂ ਨੂੰ ਵੀ ਬਹੁਤ ਵੱਡੀ ਘਾਟ ਆ ਜਿਹੜਾ ਉਹਨਾਂ ਦਾ ਇੱਕ ਸਾਥੀ ਤੁਰ ਗਿਆ। ਔਰ ਜਿਹੜੇ ਸਾਡੇ ਇਹ ਬੱਚੇ ਦੇਸ਼ ਦੇ ਜਿਹੜੇ ਬਾਰਡਰਾਂ 'ਤੇ ਜਾ ਕੇ, ਜਿਵੇਂ Jammu. ਦੇ ਵਿੱਚ ਇਹ ਡਿਊਟੀ ਕਰ ਰਿਹਾ ਸੀ, ਉੱਥੇ ਲੜਾਈਆਂ ਲੜਦੇ ਆ, ਜੋਖਮ ਮੁੱਲ ਲੈਂਦੇ ਆ, ਅੱਜ ਉਸ ਛੋਟੇ ਭਰਾ ਦਾ ਚਲੇ ਜਾਣਾ ਬਹੁਤ ਦੁਖਦਾਈ ਜਿਹੜੀ ਇਹ ਖਬਰ ਹੈ ਔਰ ਕਦੀ ਵੀ ਨਾ ਪੂਰਾ ਹੋਣ ਵਾਲਾ ਘਾਟਾ।
ਔਰ ਮੈਂ ਸਮਝਦਾ ਕਿ ਪ੍ਰਮਾਤਮਾ ਸੱਚੇ ਪਾਤਸ਼ਾਹ, ਕਿਉਂਕਿ ਉਹਦੇ ਨਾਲ ਕੋਈ ਰੋਸ ਨਹੀਂ ਕੀਤਾ ਜਾ ਸਕਦਾ ਹੈਗੀ ਤੇ ਜਿਹੜੀ ਖੇਡ ਹੈ ਉਹਦੀ ਵਰਤਦੀ ਹੈ, ਪਰ ਬੜਾ ਔਖਾ ਹੁੰਦਾ ਜਦੋਂ ਕਿਸੇ ਪਰਿਵਾਰ ਦਾ ਇਕੱਲਾ ਇਕੱਲਾ ਬੱਚਾ ਇਸ ਜਹਾਨ ਤੋਂ ਤੁਰ ਜਾਵੇ। ਫਿਰ ਉਹ ਮਾਂ ਪਿਓ ਹੀ ਜਾਣਦਾ ਹੁੰਦਾ ਜਾਂ ਉਹ ਜਿਹੜੇ ਉਹਦੇ ਰਿਸ਼ਤੇਦਾਰ ਭੈਣ ਭਰਾ ਉਹ ਜਾਣਦੇ ਕਿ ਉਹਨਾਂ ਦੇ ਮਨ ਤੇ ਕੀ ਬੀਤਦੀ।
ਸ਼ਹੀਦ ਹੋਏ, ਸ਼ਰਧਾਂਜਲੀ ਦਿੱਤੀ ਗਈ ਹੈ ਪ੍ਰਸ਼ਾਸਨ ਵੱਲੋਂ, ਕੀ ਕਹਿਣਾ ਚਾਹੁੰਦੇ?
ਬੜੀ ਮੰਦਭਾਗੀ ਦੁਰਘਟਨਾ ਹੋਈ ਆ ਔਰ ਅਸੀਂ ਸਰਕਾਰ ਦੀ ਜਿਹੜੀ ਰਿਪੋਰਟ ਹੈ ਉਹਦੀ ਵੇਟ ਕਰ ਰਹੇ ਹਾਂ ਔਰ ਜੋ ਸਰਕਾਰ ਵੱਲੋਂ ਫੈਸਲਾ ਕੀਤਾ ਜਾਏਗਾ ਔਰ ਜੋ ਕੰਪਨਸੇਸ਼ਨ ਬਣਦੀ ਹੈ ਪੰਜਾਬ ਸਰਕਾਰ ਵੱਲੋਂ, ਉਹ ਪੇ ਕੀਤੀ ਜਾਏਗੀ ਔਰ ਸਰਕਾਰ ਦੀਆਂ ਜਿਹੜੀਆਂ ਵੀ ਪਾਲਿਸੀਆਂ ਉਹਦੇ ਤਹਿਤ ਪਰਿਵਾਰ ਨੂੰ ਪੂਰੀਆਂ ਹਰ ਤਰ੍ਹਾਂ ਦਾ ਮੁਆਵਜ਼ਾ ਦਿੱਤਾ ਜਾਏਗਾ ਔਰ ਕੋਸ਼ਿਸ਼ ਕੀਤੀ ਜਾਏਗੀ ਕਿ ਜਿਹੜੇ ਸਾਡੇ ਸ਼ਹੀਦ ਹੈ ਉਹਨਾਂ ਨੂੰ ਜਿਹੜੀ ਵਿਡੋ ਹੈ ਉਸ ਨੂੰ ਵੀ ਕੋਈ ਨਾ ਕੋਈ ਸਰਕਾਰੀ ਨੌਕਰੀ ਵਾਸਤੇ ਕੋਸ਼ਿਸ਼ ਕੀਤੀ ਜਾਵੇ।
ਕੋਈ ਅੱਜ ਪਰਿਵਾਰ ਨੂੰ ਕੋਈ ਆਸ਼ਵਾਸਨ ਦੇ ਜਾ ਰਹੇ ਹੋ ਵੀ ਕੋਈ ਜੋ ਸਰਕਾਰ ਦੀ ਸਹੂਲਤ ਜਲਦੀ ਦਿੱਤੀ ਜਾਏਗੀ?
ਬਿਲਕੁਲ ਜੀ, ਉਹਨਾਂ ਨੂੰ ਜੋ ਵੀ ਸੰਸਕਾਰ ਤੋਂ ਬਾਅਦ ਮੈਂ ਉਹਨਾਂ ਦੇ ਪਿਤਾ ਜੀ ਨਾਲ ਵੈਸੇ ਮੇਰੀ ਰਾਤੀ ਵੀ ਫੋਨ ਤੇ ਗੱਲ ਹੋਈ ਸੀ, ਉਹਨਾਂ ਨੂੰ ਅਸੀਂ ਕਿਹਾ ਸੀ ਵੀ ਜਿਸ ਤਰ੍ਹਾਂ ਹੀ ਸਰਕਾਰ ਦੀ ਰਿਪੋਰਟ ਆ ਜਾਏਗੀ, ਜੋ ਵੀ ਮੁਆਵਜ਼ਾ ਬਣਦਾ ਤੁਰੰਤ ਪਰਿਵਾਰ ਨੂੰ ਦਿੱਤਾ ਜਾਏਗਾ ਔਰ ਅਸੀਂ ਉਹਦੀ ਉਹ ਵੇਟ ਕਰ ਰਹੇ ਹਾਂ। ਜਿਸ ਤਰ੍ਹਾਂ ਹੀ ਆ ਜਾਂਦੀ ਹੈ, ਮੈਂ ਪਰਿਵਾਰ ਨੂੰ ਖੁਦ ਉਹਨਾਂ ਦੇ ਘਰ ਜਾ ਕੇ ਦੇਖ ਕੇ ਆਵਾਂ।
ਅਜੇ ਤੱਕ Chamkaur Singh ਨੂੰ ਸ਼ਹੀਦ ਨਹੀਂ ਐਲਾਨਿਆ ਗਿਆ।
ਨਹੀਂ ਚੱਲ ਰਿਹਾ, ਰਿਪੋਰਟ ਦੀ ਵੇਟ ਕਰ ਰਹੇ ਹਾਂ ਹਾਲੇ, ਕਿਉਂਕਿ ਰਾਤ ਨੂੰ 9 ਵਜੇ ਉਹਨਾਂ ਦੀ ਬੋਡੀ ਅਸੀਂ ਅੰਮ੍ਰਿਤਸਰ ਰਿਸੀਵ ਕੀਤੀ ਸੀ, ਤਾਂ ਹੁਣ ਇੱਥੋਂ ਫ੍ਰੀ ਹੋ ਕੇ ਜਦੋਂ ਸੰਸਕਾਰ ਹੋ ਜਾਏਗਾ, ਉਸ ਤੋਂ ਬਾਅਦ ਜੋ ਵੀ ਹੈ ਰਿਪੋਰਟ ਲੈ ਕੇ ਤੇ ਤੁਰੰਤ ਪਰਿਵਾਰ ਨੂੰ ਦੱਸ ਦਿੱਤਾ ਜਾਏਗਾ।